ਪੰਚਾਇਤ ਗੋਲ ਦੇ ਅੰਦਰ ਪਿੰਡ ਦਤਿਆਲ ਛੋੜੀਆਂ ਦਾ ਪ੍ਰਾਇਮਰੀ ਸਕੂਲ ਹੈ। ਇੱਥੇ 2-3 ਮਹੀਨੇ ਤੋਂ ਇਹ ਸ਼ੋਅ ਕੀਤਾ ਜਾ ਰਿਹਾ ਕਿ ਇੱਥੇ ਕੰਮ ਲੱਗੇ ਦਾ ਕੰਸਟਰਕਸ਼ਨ ਦਾ, ਇਹ ਬਸ ਟਾਈਲਾਂ ਲਿਆ ਕੇ ਰੱਖੇ ਦੀਆਂ। ਇੱਥੇ ਪਾਰਕ ਸ਼ੋਅ ਕੀਤੀ ਗਈ ਹੈ। 16 ਬੰਦਿਆਂ ਦੀਆਂ ਦਿਹਾੜੀਆਂ ਇੱਥੇ ਸ਼ੋਅ ਕੀਤੀਆਂ ਗਈਆਂ ਹੋਈਆਂ, ਇੱਥੇ ਕੰਮ ਕਰ ਰਹੇ ਆ। ਇੱਕ ਵੀ ਬੰਦਾ ਇੱਥੇ ਇੱਕ ਵੀ ਦਿਹਾੜੀ ਨਹੀਂ ਲਾ ਕੇ ਆਇਆ। ਉਹਨਾਂ ਦੇ ਖਾਤਿਆਂ 'ਚ 28 ਤੋਂ 30 ਤੇ 40 ਵੀ ਕਿਸੇ ਦੇ ਖਾਤਿਆਂ 'ਚ ਦਿਹਾੜੀਆਂ ਦੇ ਪੈਸੇ ਪੈ ਚੁੱਕੇ ਆ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਨਰੇਗਾ 'ਚ ਉਹੀ ਬੰਦਿਆਂ ਦੇ ਨਾਂ ਲਿਖੇ ਜਾਣ ਜਿਹੜੇ ਘੱਟੋ ਘੱਟ 8 ਘੰਟੇ 'ਚ 1-2 ਘੰਟਾ ਇੱਥੇ ਆ ਕੇ ਕੰਮ ਕਰਦੇ। ਇੱਥੇ ਬੱਚਿਆਂ ਨੇ ਖੇਡਣਾ ਹੁੰਦਾ ਹੈ ਤੇ ਗਰਾਊਂਡ 'ਚ ਘਾਹ ਤੁਸੀਂ ਦੇਖਦੇ ਹੋ, ਗੋਡੇ ਗੋਡੇ ਘਾਹ ਆ ਤੇ ਬੰਦਾ ਇੱਥੇ ਇੱਕ ਵੀ ਕੰਮ ਕਰਨ ਨਹੀਂ ਆਇਆ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਗਈਆਂ ਪਹਿਲੇ, ਇੱਕ ਵੀਡੀਓ ਵਾਇਰਲ ਹੈਗੀ ਹੈ, ਵਾਇਰਲ ਵੀਡੀਓ ਹੈਗੀ ਆ। ਭੋਆ ਹਲਕਾ ਦਾ ਪਿੰਡ ਹੈਗਾ ਛੋੜੀਆਂ, ਜਿੱਥੋਂ ਦਾ ਇੱਕ ਪ੍ਰਾਇਮਰੀ ਸਕੂਲ ਹੈ, ਆਂਗਣਵਾੜੀ ਸੈਂਟਰ ਵੀ ਹੈਗਾ, ਜਿੱਥੇ ਕਹਿੰਦੇ ਨੇ ਕਿ ਛੋਟੇ ਛੋਟੇ ਬੱਚੇ, ਕੋਈ ਸਾਲ ਦਾ ਬੱਚਾ ਵੀ ਹੁੰਦਾ ਕਈ ਵਾਰੀ, ਉਹ ਵੀ ਇੱਥੇ ਜਿਹੜਾ ਆਂਗਣਵਾੜੀ ਦੇ ਵਿੱਚ ਆਉਂਦਾ। ਇੱਕ ਵਿਅਕਤੀ ਜਿਹਦੇ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਹੈ, ਉਹਦੀ ਗੱਲਬਾਤ ਵੀ ਤੁਹਾਨੂੰ ਸੁਣਾਈ ਹੈ, ਜਿਹੜਾ ਵੀਡੀਓ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਨੇ ਇੱਥੇ ਪਾਰਕ ਬਣਾਉਣ ਦੇ ਲਈ ਸਰਪੰਚ ਵੱਲੋਂ ਗੱਲਬਾਤ ਕੀਤੀ ਗਈ ਸੀ ਕਿ ਇੱਥੇ ਇੱਕ ਪਾਰਕ ਬਣਨੀ ਹੈ, ਸਰਕਾਰ ਵੱਲੋਂ ਕੀਤੀ ਗਈ ਸੀ। ਲੇਕਿਨ ਤਸਵੀਰਾਂ ਹੁਣ ਤੁਹਾਨੂੰ ਲਾਈਵ ਦਿਖਾਵਾਂਗੇ ਮੌਕੇ ਦੀਆਂ। ਇਹ ਸਕੂਲ ਹੈਗਾ, ਸਕੂਲ ਦੇਖ ਸਕਦੇ ਹੋ, ਪ੍ਰਾਇਮਰੀ ਸਕੂਲ ਹੈ, ਆਂਗਣਵਾੜੀ ਸੈਂਟਰ ਹੈਗਾ। ਉਸ ਤੋਂ ਬਾਅਦ ਤੁਹਾਨੂੰ ਇਹ ਗੰਦ ਦਿਖਾਵਾਂਗੇ, ਦੇਖ ਸਕਦੇ ਹੋ ਕਿਵੇਂ ਘਾਹ ਬੂਟ ਜਿਹੜਾ ਇੱਥੇ ਇਕੱਠਾ ਹੋਇਆ। ਦੂਸਰੇ ਪਾਸੇ ਦਿਖਾਵਾਂਗੇ ਜਿਹੜੀ ਗਰਾਊਂਡ ਹੈਗੀ ਹੈ, ਜਿੱਥੇ ਬੱਚੇ ਖੇਡਣ ਆਉਂਦੇ ਨੇ। ਇਹ ਪਿੰਡ ਦੇ ਲੋਕ ਵੀ ਹੈਗੇ ਜਿਨ੍ਹਾਂ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਸੀ। ਇਹ ਜਗ੍ਹਾ ਹੈਗੀ ਹੈ ਜਿੱਥੇ ਕਹਿੰਦੇ ਕਿ ਇੱਕ ਪਾਰਕ ਬਣਨੀ ਸੀਗੀ ਤੇ ਇੱਥੇ ਜਿਹੜਾ ਬਣਾਉਣੀ ਸੀਗੀ ਇਹਨਾਂ ਨੇ ਘੁੰਮਣ ਦੇ ਲਈ ਜਗ੍ਹਾ, ਟਰੈਲ ਬਣਾਉਣਾ ਸੀਗਾ। ਤਸਵੀਰਾਂ ਦੇਖ ਸਕਦੇ ਹੋ, ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਲੇਕਿਨ ਜਿਹੜੇ ਸਰਪੰਚ ਕਹਿ ਲਈਏ ਜਾਂ ਪ੍ਰਸ਼ਾਸਨ ਅਧਿਕਾਰੀ ਹੁੰਦੇ ਨੇ, ਉਹਨਾਂ ਵੱਲੋਂ 16 ਦਿਹਾੜੀਆਂ ਜਿਹੜੀਆਂ ਇੱਥੇ ਮਨਰੇਗਾ ਸਕੀਮ ਦੇ ਅਧੀਨ ਲੋਕਾਂ ਨੂੰ ਪਾਈਆਂ ਗਈਆਂ। ਪੈਸੇ ਵੀ ਕਹਿੰਦੇ ਕੱਢ ਲਏ ਗਏ ਨੇ, ਇਹਨਾਂ ਵੱਲੋਂ ਸਬੂਤ ਦੱਸੇ ਜਾ ਰਹੇ ਨੇ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿਤੇ ਵੀ ਕੋਈ ਕੰਮ ਨਹੀਂ ਹੋਇਆ, ਕੋਈ ਦਿਹਾੜੀ ਨਹੀਂ ਲੱਗੀ, ਕਿਉਂਕਿ ਇਹਨਾਂ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਆ ਤੇ ਪਿੰਡ ਦੇ ਹੋਰ ਵੀ ਲੋਕ ਨੇ ਜਿਹੜੇ ਇਹੋ ਗੱਲ ਕਹਿ ਰਹੇ ਨੇ ਕਿ ਇੱਥੇ ਕੋਈ ਵੀ ਕੰਮ ਨਹੀਂ ਹੋਇਆ, ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਦਿਹਾੜੀ ਨਹੀਂ ਲਗਾਈ।
ਇਹ ਟਾਇਲ ਦਿਖਾ ਰਹੇ ਹਾਂ ਤੁਹਾਨੂੰ, ਟਾਇਲ ਜ਼ਰੂਰ ਇੱਥੇ ਸੁੱਟੀ ਹੋਈ ਹੈ। ਕਹਿੰਦੇ 1.5-2 ਮਹੀਨੇ ਹੋ ਗਏ ਇਹਨੂੰ ਸੁੱਟੇ ਹੋਏ, ਪਤਾ ਨਹੀਂ ਇਹਦਾ ਕਿਹੜਾ ਕੰਮ ਕਰਨਾ ਸੀਗਾ, ਲੇਕਿਨ ਕੰਮ ਕੀਤਾ ਕੋਈ ਨਹੀਂ। ਜਿਹੜੇ ਪੈਸੇ ਆ ਬਿਨਾਂ ਕੰਮ ਤੋਂ ਹੀ ਕਢਵਾਏ ਗਏ ਨੇ। ਕਹਿ ਸਕਦੇ ਆ ਜਿਹੜਾ ਸਰਕਾਰ ਦੇ ਪੈਸਿਆਂ ਨੂੰ, ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾਇਆ ਗਿਆ, ਪੈਸੇ ਜਿਹੜੇ ਉਹਦੇ ਆ ਮਿਸਯੂਜ਼ ਕੀਤੇ ਗਏ ਨੇ, ਖੁਰਦ-ਬੁਰਦ ਕੀਤੇ ਗਏ ਨੇ। ਦੂਸਰੇ ਪਾਸੇ ਤੁਹਾਨੂੰ ਤਸਵੀਰਾਂ ਜਿਹੜੇ ਸਕੂਲ ਦੇ ਬਾਹਰ ਕਹਿੰਦੇ ਇਹਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਸਕਰੀਨ ਤੇ। ਉੱਥੇ ਕਿਵੇਂ ਜਿਹੜਾ ਗੰਦ ਪਿਆ ਹੋਇਆ ਆ। ਅੱਗੇ ਜਿਹੜਾ ਬਰਸਾਤਾਂ ਦਾ ਮੌਸਮ ਆ ਰਿਹਾ ਆ, ਬਰਸਾਤਾਂ ਦੇ ਮੌਸਮ ਦੇ ਵਿੱਚ ਮੱਛਰ ਮੱਖੀ ਜਿਹੜੀ ਆ ਕਾਫੀ ਫੈਲਦੀ ਆ, ਉਹਦੇ ਨਾਲ ਅੱਗੇ ਡੇਂਗੂ ਦਾ ਖਤਰਾ ਵੀ ਵਧਣਾ। ਛੋਟੇ ਛੋਟੇ ਬੱਚੇ ਕਹਿੰਦੇ ਇੱਥੇ ਜਿਹੜੇ ਆਉਂਦੇ ਨੇ, ਜਿਵੇਂ ਤੁਹਾਨੂੰ ਸੁਣਾ ਰਿਹਾ ਲੋਕਾਂ ਦੀ ਜ਼ੁਬਾਨੀ ਵੀ, ਛੋਟੇ ਛੋਟੇ ਬੱਚੇ ਆਉਂਦੇ ਆ, ਕੱਲ੍ਹ ਨੂੰ ਉਹ ਕਿਸੇ ਬਿਮਾਰੀ ਦੀ ਚਪੇਟ 'ਚ ਆ ਸਕਦੇ ਨੇ, ਡੇਂਗੂ ਦੀ ਚਪੇਟ 'ਚ ਆ ਸਕਦੇ ਆ। ਇਹਨਾਂ ਲੋਕਾਂ ਵੱਲੋਂ ਜਿਹੜਾ ਜਿੱਥੇ ਸਰਕਾਰ ਕੋਲੋਂ ਮੰਗ ਕੀਤੀ ਗਈ ਹੈ ਕਿ ਕਿਉਂਕਿ ਭ੍ਰਿਸ਼ਟਾਚਾਰ ਖਤਮ ਕਰਨ ਲਈ ਵਾਰ-ਵਾਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈਗੇ ਭਗਵੰਤ ਮਾਨ ਜੀ, ਉਹਨਾਂ ਵੱਲੋਂ ਗੱਲ ਕੀਤੀ ਜਾ ਰਹੀ ਹੈ ਕਿ ਭ੍ਰਿਸ਼ਟਾਚਾਰ ਜਿਹੜਾ ਆਪਾਂ ਪੰਜਾਬ 'ਚੋਂ ਖਤਮ ਕਰਨਾ, ਤੇ ਇਹਨਾਂ ਨੇ ਮੰਗ ਕੀਤੀ ਹੈ ਵੀ ਇਸ ਕੰਮ ਦੀ ਜਿਹੜੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਜੇਕਰ ਕਿਸੇ ਨੇ ਖਜ਼ਾਨੇ ਨੂੰ ਖੁਰਦ-ਬੁਰਦ ਕਰਨ ਦੀ, ਸਰਕਾਰੀ ਪੈਸੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ ਤੇ ਕੋਸ਼ਿਸ਼ ਕਰਾਂਗੇ ਜੇਕਰ ਸਾਡੀ ਸਰਪੰਚ ਨਾਲ ਵੀ ਗੱਲ ਹੋਈ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮਸਲੇ ਤੇ, ਤੇ ਇਹਨਾਂ ਨਾਲ ਗੱਲਬਾਤ ਕੀਤੀ ਹੋਈ ਸੁਣਾਉਂਦੇ ਹਾਂ ਵੀ ਇਹਨਾਂ ਦੀ ਕੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਬਾਈ, ਕੀ ਨਾਂ ਜੀ ਆਪਣਾ ਤੇ ਕਿਹੜਾ ਪਿੰਡ ਹੈਗਾ?
ਮੇਰਾ ਨਾਂ ਜੀ ਰਵੀ ਕੁਮਾਰ, ਪਿੰਡ ਦਤਿਆਲ ਸੋੜੀਆਂ, ਪੰਚਾਇਤ ਗੋਲ।
ਰਵੀ ਜੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀਗੀ ਇੱਕ ਸਕੂਲ ਦੀ, ਪ੍ਰਾਇਮਰੀ ਸਕੂਲ ਦੀ, ਪਿੰਡ ਦਾ ਸਕੂਲ ਹੋਏਗਾ ਸ਼ਾਇਦ।
ਹਾਂਜੀ, ਹਾਂਜੀ।
ਉਹਦੇ ਵਿੱਚ ਕੋਈ ਪਾਰਕ ਨੂੰ ਲੈ ਕੇ ਗੱਲਬਾਤ ਕੀਤੀ ਗਈ, ਕਹਿੰਦੇ ਕਾਫੀ ਘਪਲਾ ਹੋਇਆ, ਬਿਨਾਂ ਕੰਮ ਕੀਤੇ ਹੀ ਦਿਹਾੜੀਆਂ ਵੀ ਲੱਗੀਆਂ ਗਈਆਂ।
ਹਾਂਜੀ।
ਕੀ ਮਾਮਲਾ ਸੀਗਾ?
ਤੁਸੀਂ ਇਹ ਦੇਖੋ ਜੀ, ਆਨਲਾਈਨ ਦੇਖ ਸਕਦੇ ਹੋ, ਇਹ ਬੰਦੇ ਜਿਹੜੇ ਸਾਰੇ ਇੱਥੇ ਨਰੇਗਾ 'ਚ ਸਾਡੇ ਪਿੰਡ ਦੇ ਜਿਹੜੇ ਐਕਟਿਵ ਹੈਗੇ ਆ। ਇਹ ਜਿਹੜਾ ਇੱਥੇ ਪਾਰਕ ਹੈ, ਕੰਸਟਰਕਸ਼ਨ ਆਫ ਪਾਰਕ ਗੋਲ, 24-25 ਟਾਈਮ ਪਾਇਆ ਹੋਇਆ। 164 ਦੇ ਇੱਥੇ 164 ਜਿਹੜੇ ਹੈਗੇ ਡੇਜ਼ ਇਹਨਾਂ ਨੇ ਸ਼ੋਅ ਕੀਤੇ ਹੋਏ ਆ ਕੰਮ ਦੇ। ਬਾਕੀ ਤੁਸੀਂ ਖੁਦ ਦੇਖ ਸਕਦੇ ਹੋ ਘਾਹ, ਬੱਚੇ ਜਿਹੜੇ ਦੇਖੋ ਗੋਡੇ ਗੋਡੇ ਘਾਹ ਹੈਗਾ, ਕਿਸੇ ਦੇ ਸੱਪ ਲੜ ਸਕਦਾ। ਇੱਥੇ ਲੋਕਾਂ ਦੇ ਲਾਗੇ ਲਾਗੇ ਜਿਹੜੇ ਘਰ ਆ, ਉਹਨਾਂ ਦੇ ਘਰ ਵੀ ਸੱਪ ਚੱਲ ਜਾਂਦੇ, ਕਿਸੇ ਦੇ ਘਰ, ਕਿਸੇ ਦੇ ਘਰ ਕੋਈ ਹੋਰ ਜਾਨਵਰ ਜਿਹੜੇ ਚਲੇ ਜਾਂਦੇ ਆ। ਤੇ ਸਾਡਾ ਜਿਹੜਾ ਮੇਨ ਮੁੱਦਾ ਇਹ ਹੈ ਕਿ ਨਰੇਗਾ ਦੇ ਵਿੱਚ ਜਿਹੜੇ ਫਰਜ਼ੀ ਬੰਦੇ ਇੱਥੇ ਘਰ ਬੈਠ ਕੇ, ਉਹ ਘਰ ਬੈਠੇ ਦੇ, ਅਸੀਂ ਤੇ ਦੇਖੇ ਦੇ ਵੀ ਨਹੀਂ, ਇੱਥੇ ਨਾਂ ਦੇਖ ਕੇ ਅਸੀਂ ਹੈਰਾਨ ਰਹਿ ਗਏ ਕਿ ਇਹ ਬੰਦੇ ਕਦੀ ਗਰਾਊਂਡ 'ਚ ਵੀ ਨਹੀਂ ਆਏ। ਸਾਹਮਣੇ ਕੈਮਰਾ ਹੈਗਾ ਸਕੂਲ ਦਾ, ਜੇ ਸਾਬਤ ਕਰ ਦੇਣ ਕਿ ਇਹ ਬੰਦਾ ਇੱਕ ਵਾਰੀ ਵੀ ਇੱਥੇ ਦਿਹਾੜੀ ਦਾ ਕੰਮ ਕਰਨ ਆਏ ਆ, ਤੇ ਮੈਂ ਸਮਝਾਂਗਾ ਕਿ ਮੈਂ ਗਲਤ ਹਾਂ। ਪਰ ਇਹਨਾਂ ਦੇ ਵਿੱਚੋਂ ਇਹ ਬੰਦੇ ਮਤਲਬ ਵੈਸੇ ਵੀ ਫੇਰਾ ਮਾਰਨ ਵੀ ਨਹੀਂ ਆਏ ਕਦੀ, ਬਟ ਇਹਨਾਂ ਦੀਆਂ ਦਿਹਾੜੀਆਂ ਸ਼ੋਅ ਕੀਤੀ ਦੀਆਂ ਉਹਨਾਂ ਦੇ ਖਾਤੇ 'ਚ। ਤੁਸੀਂ ਔਨਲਾਈਨ ਪੈਸੇ ਜਿਹੜੇ ਆ, ਕੋਈ ਵੀ ਬੰਦਾ ਕਿਸੇ ਵੀ ਪਿੰਡ ਦਾ ਆਪਣੇ ਜਿਹੜੇ ਉਹਦੇ ਪਿੰਡ 'ਚ ਕੀ ਘਪਲਾ ਹੋ ਰਿਹਾ, ਤੁਸੀਂ ਸਿਰਫ ਗੂਗਲ 'ਤੇ ਜਾ ਕੇ ਨਰੇਗਾ ਜੋਬ ਕਾਰਡ ਸਰਚ ਕਰੋ ਤੇ ਤੁਹਾਨੂੰ ਹਰ ਆਪਣੇ ਪਿੰਡ 'ਚ ਪਤਾ ਲੱਗ ਜਾਏਗਾ ਕਿ ਕਿਹੜਾ ਕੰਮ ਚੱਲ ਰਿਹਾ, ਉਹਦੇ 'ਚ ਕਿੰਨੇ ਬੰਦੇ ਦੀਆਂ ਕਿੰਨੀਆਂ ਦਿਹਾੜੀਆਂ ਪੈਦੀਆਂ। ਤੇ ਉਸੇ ਤਰ੍ਹਾਂ ਅਸੀਂ ਜਦੋਂ ਦੇਖਿਆ ਵੀ ਇਹਨਾਂ ਵਿੱਚ ਇੱਕ ਇਹ ਤਾਂ ਬੰਦੇ ਮਤਲਬ ਇੱਥੇ ਆਏ ਤੱਕ ਨਹੀਂ, ਉਹਨਾਂ ਦੇ ਖਾਤੇ 'ਚ ਤੁਸੀਂ ਦੇਖ ਸਕਦੇ ਹੋ ਜਾ ਕੇ ਉਹਨਾਂ ਦੇ ਪੈਸੇ ਪਏ ਦੇ ਆ, ਉਹਨਾਂ ਦੇ 20-20, 30-30 ਦਿਹਾੜੀਆਂ ਲੱਗੀਆਂ ਹੋਈਆਂ।
ਮਤਲਬ ਕੰਮ ਕੋਈ ਨਹੀਂ ਹੋਇਆ?
ਕੋਈ ਕੰਮ ਨਹੀਂ ਹੋਇਆ ਜੀ।
ਟਾਇਲ ਪਈ ਹੈ, ਦੇਖੀ ਹੈ ਕਾਫੀ।
ਇਹ ਟਾਇਲ ਬਸ ਇੱਕ ਦਿਨ ਜਿਹੜੇ ਕੰਪਨੀ ਵਾਲੇ ਆ, ਜਿੱਥੋਂ ਟਾਇਲ ਆਈ ਆ, ਉਹੀ ਬਸ ਛੱਡ ਕੇ ਚੱਲ ਗਏ ਸੀਗਾ। ਉਹ ਵੀ ਮੇਰੇ ਕੋਲ ਵੀਡੀਓ ਹੈਗੀ ਆ। ਕੋਈ ਲੇਬਰ ਵਾਲੇ ਬੰਦੇ ਨੇ ਨਹੀਂ ਉਤਾਰੀ, ਜਿਹੜੇ ਟਰਾਲੀ ਜਿਹੜੀ ਮਤਲਬ ਕੰਪਨੀ ਨੇ ਭੇਜੀ, ਉਹੀ ਬੰਦੇ ਇੱਥੇ ਉਤਾਰ ਕੇ ਗਏ ਸੀਗੇ।
ਕੀ ਬਣਨਾ ਸੀਗਾ ਵੈਸੇ ਇੱਥੇ, ਕੀ ਕਹਿੰਦੇ ਨੇ, ਕਿਸ ਚੀਜ਼ ਦੇ ਪੈਸੇ ਇਹਨਾਂ ਲੈਣਾ?
ਪਤਾ ਨਹੀਂ ਜੀ, ਇੱਥੇ ਸੌ ਦੇ ਪਾਰਕ ਕੀਤੇ ਦਾ।
ਪਾਰਕ ਬਣੀ ਨਹੀਂ ਹੈ।
ਕੋਈ ਦੇਖ ਲਓ ਜੀ ਤੁਸੀਂ ਆਪ ਇੱਥੇ ਸਾਰੇ ਪਾਸੇ।
ਕਹਿੰਦੇ ਨੇ ਉਸ ਤੋਂ ਬਾਅਦ ਵੀ ਇੱਕ ਵੀਡੀਓ ਤੁਹਾਡੇ ਵੱਲੋਂ ਬਣਾਈ ਗਈ ਹੈ ਵੀ ਜਦੋਂ ਤੁਸੀਂ ਇਹ ਵੀਡੀਓ ਜਾਰੀ ਕੀਤੀ ਹੈ, ਵਾਇਰਲ ਕੀਤੀ ਹੈ, ਉਸ ਤੋਂ ਬਾਅਦ ਇੱਥੇ ਕੋਈ ਗੁੱਜਰਾਂ ਦੀਆਂ ਮੱਝਾਂ ਵਗੈਰਾ ਪਾਰਕ ਸਾਫ਼ ਕਰਨ ਦੀ ਕੋਸ਼ਿਸ਼।
ਹਾਂ, ਸਾਹਮਣੇ, ਕਿਉਂਕਿ ਉਹਨਾਂ ਦੇ ਆਪਣੀ ਪੈਲੀ ਦੇ ਵਿੱਚ ਜਿਹੜਾ ਇੱਥੋਂ ਦਾ ਸਰਪੰਚ ਹੈਗਾ, ਉਹਦੇ ਆਪਣੇ ਪੈਲੀ 'ਚ ਉਹਨਾਂ ਗੁੱਜਰ ਰੱਖੇ ਦੇ ਬਿਠਾਏ ਦੇ ਆ। ਉਹਨਾਂ ਨੂੰ ਸਵੇਰੇ ਹੀ ਇੱਥੇ ਛੱਡ ਦਿੱਤਾ ਸੀ। ਫਿਰ ਉਹਨਾਂ ਨੇ ਇਹ ਵੀ ਪਰਵਾਹ ਨਹੀਂ ਕੀਤੀ ਕਿ ਸਕੂਲ ਦੇ ਜਿਹੜੇ ਬੱਚੇ ਆ, ਕਿਉਂਕਿ ਇਹ ਪੰਜਵੀਂ ਕਲਾਸ ਤੱਕ ਹੀ ਬੱਚਾ, ਛੋਟੇ ਛੋਟੇ ਇੱਥੇ ਆਂਗਣਵਾੜੀ ਦੇ ਬੱਚੇ ਵੀ ਆਉਂਦੇ ਆ। ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣਗੇ ਜਾਂ ਇੱਥੇ ਜੋ ਐਜੂਕੇਸ਼ਨ ਜਿਹੜੀ ਸਟੱਡੀ ਉਹਦਾ ਧਿਆਨ ਭੰਗ ਹੋਏਗਾ। ਤੋ ਸਕੂਲ ਦੇ ਟਾਈਮ 'ਤੇ ਹੀ ਉਹ ਮਤਲਬ ਉਹਨਾਂ ਨੇ ਡੰਗਰ ਛੱਡੇ ਆ। ਬਾਅਦ 'ਚ ਜਦੋਂ ਮੈਂ ਵੀਡੀਓ ਅਪਲੋਡ ਕੀਤੀ ਆ ਤਾਂ ਫਿਰ ਉਹਨਾਂ ਨੇ ਮਤਲਬ ਡੰਗਰ ਇੱਥੋਂ ਬਾਹਰ ਕੱਢ
ਕਹਿ ਸਕਦੇ ਜਿਹੜੀ ਧਾਂਦਲੀ ਕੀਤੀ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਤਾਂ ਦੇਖੋ ਜੀ ਯਾਰ, ਮੈਂ ਤਾਂ ਜੋ ਦੇਖਿਆ ਉਹ ਮੈਂ ਮੀਡੀਆ ਸਾਹਮਣੇ ਦੱਸ ਦਿੱਤਾ। ਇਹ ਤਾਂ ਹੁਣ ਡਿਪਾਰਟਮੈਂਟ ਦੇਖੇਗਾ ਕਿ ਇਹ ਧਾਂਦਲੀ ਹੈ ਜਾਂ ਕੀ ਹੈ।
ਪਰ ਸਰਕਾਰ ਕਹਿੰਦੀ ਹੈ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਜਿਹੜਾ ਵੀ ਭ੍ਰਿਸ਼ਟਾਚਾਰੀ ਕਰੇਗਾ ਉਹਨੂੰ ਆਪਾਂ ਫੜ ਕੇ ਸਲਾਖਾਂ ਦੇ ਪਿੱਛੇ ਦੇਣਾ, ਕਿਸੇ ਵੀ ਹਾਲਤ ਦੇ ਵਿੱਚ ਆਪਾਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਾਂਗੇ। ਪਰ ਇਹ ਕੀ ਲੱਗਦਾ ਨਹੀਂ ਫਿਰ ਕਿਤੇ ਨਾ ਕਿਤੇ?
ਦੇਖੋ ਜੀ, ਮੈਂ ਤਾਂ ਮੀਡੀਆ 'ਤੇ ਵੀਡੀਓ ਬਣਾ ਕੇ ਮਾਨ ਸਾਹਿਬ ਨੂੰ ਵੀ ਕਰ ਦਿੱਤੀ ਹੈਗੀ ਆ ਅਟੈਚ, ਤੇ ਮੰਤਰੀ ਲਾਲ ਚੰਦ ਕਟਾਰੂਚੱਕ ਨੂੰ ਵੀ ਸ਼ੇਅਰ ਕਰ ਦਿੱਤੀ ਹੈ। ਇਹ ਅੱਗੇ ਹੁਣ ਦੇਖੋ ਸਰਕਾਰ ਕਿ ਇਹ ਇਹਨਾਂ 'ਤੇ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਆਪਣਾ ਨਾਮ ਰਾਹੁਲ ਹੈ।
ਆਪਣਾ ਪਿੰਡ ਵੀ ਇਹੋ ਹੀ ਹੈਗਾ ਛੋੜੀਆਂ?
ਹਾਂਜੀ, ਆਪਣਾ ਪਿੰਡ ਵੀ ਛੋੜੀਆਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਚੂਨਾ ਲਗਾਇਆ ਗਿਆ ਸਰਕਾਰ ਦੇ ਪੈਸੇ ਨੂੰ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਜੀ, ਸਰਕਾਰ ਤੇ ਪੈਸੇ ਭੇਜਦੀ ਆ, ਆਪਾਂ ਔਨਲਾਈਨ ਰਿਕਾਰਡ ਚੈੱਕ ਕੀਤਾ, ਅੱਜ ਕੱਲ੍ਹ ਤਾਂ ਕੁਛ ਲੁਕਾ ਹੀ ਨਹੀਂ ਸਕਦੇ ਤੁਸੀਂ ਕੁਛ ਵੀ, ਅਤੇ ਜੋ ਵੀ ਆ ਤੁਹਾਡਾ ਔਨਲਾਈਨ ਰਿਕਾਰਡ ਨਿਕਲ ਜਾਂਦਾ ਆ। ਸਰਕਾਰ ਨੇ ਤਾਂ ਪੈਸੇ ਭੇਜੇ ਆ, ਦਿਹਾੜੀਆਂ ਉਹਨਾਂ ਨੇ ਉੱਤੇ ਸ਼ੋਅ ਹੋਈਆਂ ਆ, ਅਤੇ ਅੱਗੇ ਕੰਮ ਹੋਇਆ ਲੱਭਿਆ ਨਹੀਂ। ਤਾਂ ਅਸੀਂ ਸਿੱਧਾ ਸਿੱਧਾ ਕਹਿ ਸਕਦੇ ਹਾਂ ਕਿ ਸਰਕਾਰ ਦੇ ਪੈਸੇ ਨੂੰ ਜਿਹੜਾ ਚੂਨਾ ਲਾਇਆ ਜਾ ਰਿਹਾ।
ਰਵੀ ਜੀ ਵੱਲੋਂ ਜਿਹੜੀਆਂ ਡਾਕੂਮੈਂਟ ਪੇਸ਼ ਕੀਤੇ ਗਏ ਨੇ ਕਿ 16 ਬੰਦਿਆਂ ਨੂੰ ਦਿਹਾੜੀਆਂ ਲਗਾਈਆਂ ਗਈਆਂ, ਇੱਥੇ ਪਾਈਆਂ ਗਈਆਂ ਨਰੇਗਾ ਸਕੀਮ ਦੇ ਤਹਿਤ, ਵਾਕਿਆ ਇਸ ਸਕੂਲ ਦੇ ਵਿੱਚੋਂ ਕੰਮ ਹੋਇਆ?
ਹਾਂਜੀ ਹਾਂਜੀ। ਨਹੀਂ ਨਹੀਂ, ਦੇਖੋ ਤੁਸੀਂ ਆਪ ਦੇਖੋ, ਇੱਥੇ ਤੋਂ ਦੇਖੋ ਕੈਮਰਾ ਘੁਮਾ ਕੇ ਕਿੱਦਾਂ ਘਾਹ ਆਇਆ ਇੱਥੇ, ਕੋਈ ਕੰਮ ਨਹੀਂ ਹੋਇਆ ਇੱਥੇ, 1% ਕੰਮ ਨਹੀਂ ਹੋਇਆ।
ਅੱਗੇ ਬਰਸਾਤਾਂ ਆ ਰਹੀਆਂ।
ਹਾਂਜੀ।
ਇਹ ਦੇਖਿਆ ਗਿਆ, ਇਹਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ, ਬਾਹਰ ਕੂੜਾ ਕਾਫੀ ਹੈ।
ਹਾਂਜੀ।
ਮੱਛਰ ਫੈਲੇਗਾ, ਡੇਂਗੂ ਜਿਹੜਾ ਕਾਫੀ ਫੈਲਦਾ, ਕਾਫੀ ਉਹਨੂੰ ਕਹਿੰਦੇ ਆ ਵੀ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾਂਦਾ ਕਿ ਜਿਹੜਾ ਕੂੜਾ ਕਰਕਟ ਹੈ, ਇਹਨੂੰ ਮਤਲਬ ਨਜ਼ਦੀਕ ਨਾ ਫੈਂਕਿਆ ਜਾਏ, ਇਸ ਤੋਂ ਦੂਰ ਹੀ ਰਿਹਾ। ਲੱਗਦਾ ਨਹੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚਿਆਂ ਨੂੰ ਮੁਸ਼ਕਲ ਹੋਏਗੀ?
ਮੁਸ਼ਕਲ ਤੇ ਹੋਏਗੀ। ਦੇਖੋ ਜੀ, ਸਰਕਾਰ ਨੇ ਤੇ ਕਹਿਣਾ ਹੀ ਹੁੰਦਾ ਆ, ਬਾਕੀ ਤੇ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਆ, ਇਹਨਾਂ ਨੇ ਕੁਛ ਕਰਨਾ ਹੁੰਦਾ, ਕਿਉਂਕਿ ਸਰਕਾਰ ਨੇ ਇਹਨਾਂ ਨੂੰ ਸਰਪੰਚ ਚੁਣਿਆ ਜਾਂ ਕਿਸੇ ਨੂੰ ਮੈਂਬਰ, ਇੱਥੇ ਕਮੇਟੀ ਬਣਾਈ ਹੈ ਕੋਈ, ਉਹਨਾਂ ਨੇ ਸਰਪੰਚੀ ਕੀਤੀ ਆ, ਇਲੈਕਸ਼ਨ ਲਾਇਆ, ਸਰਪੰਚ ਬਣਾਇਆ, ਤਾਂ ਉਹਦਾ ਫਰਜ਼ ਹੈ ਕਿ ਕੋਈ ਕੰਮ ਕੀਤਾ ਜਾਏ ਪਿੰਡ ਦੇ ਵਿੱਚ। ਜਿਹੜਾ ਕੰਮ ਕਰਨ ਵਾਲਾ ਉਹਨੂੰ ਕੰਮ ਕੀਤਾ ਜਾਏ, ਜਿੱਦਾਂ ਕਿ ਕੂੜਾ ਆ ਸਾਹਮਣੇ, ਇਹਨੂੰ ਹਟਾਇਆ ਜਾਏ, ਸਕੂਲ ਆ ਅਤੇ ਬਾਕੀ ਸਾਫ਼ ਸਫਾਈ ਕੀਤੀ ਜਾਏ ਟਾਈਮ ਟੂ ਟਾਈਮ ਗਰਾਊਂਡ ਦੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਬਲਰਾਮ ਸਿੰਘ।
ਸਰਪੰਚ ਹੋ ਤੁਸੀਂ ਇਹ ਛੋੜੀਆਂ ਦੇ?
ਸਰਪੰਚ।
ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਕਿਸੇ ਪਿੰਡ ਵਾਲੇ ਵੱਲੋਂ ਕਿ ਇੱਥੇ ਸਕੂਲ ਦੇ ਅੰਦਰ ਇੱਕ ਪਾਰਕ ਬਣਨੀ ਸੀਗੀ, ਪਾਰਕ ਨਹੀਂ ਬਣੀ, 16 ਬੰਦਿਆਂ ਦੀਆਂ ਦਿਹਾੜੀਆਂ ਜਿਹੜੀਆਂ ਬਿਨਾਂ ਕਿਸੇ ਕੰਮ ਤੋਂ ਲਗਾਈਆਂ ਗਈਆਂ ਤੇ ਪੈਸੇ ਵੀ ਲਏ ਗਏ ਨੇ।
ਸਰਾਸਰ ਸਰਾਸਰ ਝੂਠ ਹੈ। ਇਹ ਤਾਂ ਰਿਕਾਰਡ ਦੱਸੇਗਾ, ਰਿਕਾਰਡ ਦੇਖੋ।
ਉਹਨਾਂ ਕੁਝ ਕਾਗਜ਼ ਵੀ ਦਿਖਾਏ ਗਏ ਨੇ, ਡਾਕੂਮੈਂਟ, ਜਿਸ 'ਚ ਪੈਸੇ ਪਏ ਨੇ।
ਦਿਖਾਓ, ਦਿਖਾਓ ਸਾਨੂੰ। ਤੇ ਪੈਸੇ ਪਏ ਆ ਤੇ ਉਹ ਖਰਚ ਹੋ ਗਏ ਆ, ਉਹ ਤੇ ਉਹਨਾਂ ਦੇ ਖਾਤਿਆਂ 'ਚ ਹੀ ਪਏ ਆ ਪੈਸੇ ਅਜੇ ਤੇ। ਉਹ ਤੇ ਮੌਸਮ ਦੇ ਹਿਸਾਬ ਨਾਲ ਅਜੇ ਤੇ ਕੰਮ ਹੀ ਨਹੀਂ ਲਾਇਆ ਸੀ।
ਵੈਸੇ ਪਾਰਕ ਬਣੀ?
ਪਾਰਕ ਚਲੇ ਕਰਦਾ ਕੰਮ ਹੈ, ਦੇਖੋ ਇੱਟ ਆਈ ਹੈ, ਇੱਟ ਆਈ ਹੈ, ਮਿੱਟੀ ਪਾਈ ਹੈ, ਇੱਥੇ ਇੱਕ ਖੱਡਾ ਵੀ ਬੜਾ ਡੂੰਘਾ, ਉਹ ਭਰਿਆ।
ਕੋਈ ਦਿਹਾੜੀ ਵਗੈਰਾ ਲੱਗੀ ਹੈ ਇਹਨਾਂ ਦੀ?
ਹਾਂ ਬਿਲਕੁਲ, ਬੜੇ ਸਾਰੇ ਬੰਦਿਆਂ ਦੀਆਂ ਦਿਹਾੜੀਆਂ ਲੱਗੀਆਂ।
ਕਿਤੇ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਝੂਠੇ?
ਸਰਾਸਰ ਝੂਠੇ ਹੈ।